ਜਾਂਦੀ ਹੈ, ਉਹ ਬੂਹੇ ਤੋਂ ਲਾ ਕੇ ਇੱਥੋਂ ਸਿੱਧੀ ਜਾਂਦੀ ਹੈ ਵੀ ਜਿਹੜੀ ਪੰਚਾਇਤੀ ਹੈ। ਤੇ ਇਹ ਕਿੱਥੇ ਜਾ ਰਹੇ ਨੇ? ਆ ਹੁਣ ਕਿੱਧਰ ਮਸ਼ੀਨਾਂ ਲੈ ਕੇ ਆ ਗਏ? ਉਧਰ ਕੀ ਹੈਗਾ? ਉੱਥੇ ਕੁਛ ਨਹੀਂ ਹੈਗਾ। ਆ ਸਾਰੇ ਉੱਥੋਂ ਆ ਰੁੱਖ ਪੱਟ ਕੇ ਸਾਰੇ ਧੱਕੋ ਇੱਥੇ।
ਕੋਈ ਸਟੇ ਵਗੈਰਾ ਸਟੇ ਕਹਿੰਦੇ ਮਿਲਿਆ ਹੈ?
ਥੱਲੇ ਦੇ ਦਿਓ। ਸਟੇ ਕਹਿੰਦਾ ਮਿਲਿਆ? ਮੇਰੀ ਪੰਚਾਇਤ ਦੀ ਪੈਲੀ ਤੇ ਬੀਡੀਓ ਸਾਹਿਬ ਕਿੱਥੇ? ਪੰਚਾਇਤਾਂ ਦੀ ਪੈਲੀਆਂ ਦੇ ਸਟੇ ਹੁੰਦੇ ਹੁੰਦੇ ਨੇ। ਦੱਸੋ ਕਿਹੜਾ ਹੈਗਾ ਬੀਡੀਓ ਸਾਹਿਬ, ਕਰੇ ਗੱਲ ਮੇਰੇ ਨਾਲ। ਕੋਈ ਨਹੀਂ ਹੋਇਆ ਹੋਇਆ। ਉਹ ਇਕੱਲੇ ਤੋਂ ਹੋਇਆ ਤੇ ਦੂਜੇ ਉਸੇ ਸਾਰਿਆਂ ਦੇ ਨਾਮ ਵਿੱਚ ਪਵਾ ਦਿੱਤੇ ਨੇ ਤੇ ਚੱਲ ਬਈ। ਇਹ ਉਹਨੇ ਆਦੀ ਘਰ ਦੀ ਅੱਗੇ ਮਾਲਕੀ ਏ, ਮਾਲਕੀ ਤਾਂ ਉਹਨੇ ਦਿੱਤਾ। ਹਾਂ।
ਉਹ ਤੁਸੀਂ ਆਪਦੀ ਕਾਰਵਾਈ ਕਰ ਲਓ।
ਇਹਨਾਂ ਨੂੰ ਕਾਪੀ ਦੇ ਦਿਓ ਨਾ ਕੋਰਟ ਦੀ, ਇਹ ਕੋਰਟ 'ਚ ਉਹਦੇ ਖਿਲਾਫ
ਇਹਦੇ ਚ ਜਿਵੇਂ ਕਿ ਮਾਲਾ ਸਿੰਘ ਨਾਗਰ ਸਿੰਘ ਦਾ
ਹਾਂ,
ਰਿਵੀਜ਼ਨ ਪਾ ਲੈਣ।
ਕੋਈ ਸਟੇ ਨਹੀਂ ਹੈ।
ਅੱਛਾ।
ਠੀਕ ਹੈ ਜੀ।
ਅੱਛਾ।
ਪੰਜੂ ਸਿੰਘ ਨਾਗਰ ਸਿੰਘ ਦਾ ਕੋਈ ਸਟੇ ਨਹੀਂ ਹੈ।
ਉਹਨਾਂ ਦੀ ਕਿਹੜੀ ਖਾਲੀ ਹੈ?
ਸਰਜੀਤ ਸਿੰਘ ਪੁੱਤਰ ਪੰਜੂ ਸਿੰਘ ਦਾ ਸਟੇ ਹੈ।
ਕਿੰਦਾ?
ਸਰਜੀਤ ਸਿੰਘ ਪੁੱਤਰ ਪੰਜੂ ਸਿੰਘ।
ਹਾਂਜੀ।
ਅੱਛਾ।
ਸੰਤਾ ਸਿੰਘ ਪੁੱਤਰ ਹੀਰਾ ਸਿੰਘ ਦਾ ਸਟੇ ਹੈ।
ਅੱਛਾ।
ਪਾਲਾ ਸਿੰਘ ਪੁੱਤਰ ਮਹਿੰਦਰ ਸਿੰਘ ਦਾ ਸਟੇ ਹੈ।
ਅੱਛਾ।
ਠੀਕ ਹੈ ਜੀ।
ਅੱਛਾ।
ਉਸ ਤੋਂ ਅੱਗੇ ਨਿਸ਼ਾਨ ਸਿੰਘ ਪੁੱਤਰ ਸੰਤਾ ਸਿੰਘ ਦਾ ਸਟੇ ਹੈ।
ਅੱਛਾ।
ਬਲਵੀਰ ਸਿੰਘ ਪੁੱਤਰ ਜਾਗਰ ਸਿੰਘ ਦਾ ਸਟੇ ਹੈ।
ਅੱਛਾ। ਅੱਛਾ।
ਨਹੀਂ, ਇਹ ਸਟੇ ਕਿਸ ਕਿਸ ਦਾ?
ਹਰਭਜਨ ਸਿੰਘ ਹਰਭਜਨ ਸਿੰਘ ਪੁੱਤਰ ਮੱਖਣ ਸਿੰਘ ਦਾ
ਤੂੰ ਚੁੱਪ ਕਰ ਯਾਰ, ਇਹਨੂੰ ਕਰ ਲੈਣ।
ਉਹ ਯਾਰ ਗੱਲ ਸੁਣੋ ਇੱਕ ਮਿੰਟ ਸਰਦਾਰ ਜੀ, ਤੁਸੀਂ ਇਹਨਾਂ
ਸਟੇ ਹੈ।
ਤੁਸੀਂ ਜਾ ਕੇ ਨਹੀਂ ਕਾਪੀ ਇਹਨਾਂ
ਨੂੰ ਸਟੇ ਦੀ ਕਾਪੀ ਦਿਓ, ਇਹ ਆਪਦਾ ਉਹਦੇ ਖਿਲਾਫ ਰਿਵੀਜ਼ਨ ਪਾ ਲੈਣ, ਕੋਰਟ ਦੇ ਖਿਲਾਫ।
ਇਹ ਆਪੇ ਦੇਵਣਗੇ।
ਕੋਈ ਗੱਲ ਨਹੀਂ ਜਨਾਬ, ਇੱਕ ਮਿੰਟ, ਕੋਈ ਗੱਲ ਨਹੀਂ।
ਇਹ ਸਾਨੂੰ ਕੰਮ ਕਰਨ ਦਿਓ ਨਾ, ਅਸੀਂ ਲੇਟ ਹੁੰਦੇ ਪਹਿਲਾਂ ਹੀ।
ਅੱਛਾ, ਇੱਕ ਮਿੰਟ, ਕੰਮ ਇਹ ਤਾਂ ਕੰਮ ਇੱਥੇ ਹੋਣਾ ਕਿ ਸਟੇ ਆ ਆ ਕਿੰਦਾ ਸਟੇ ਇੱਥੇ ਦੱਸੇ?
ਆਪੇ ਕਰਾਂਗੇ ਅਸੀਂ, ਜਿਸ ਹਿਸਾਬ ਨਾਲ ਨਿਸ਼ਾਨੀ ਕਰਾਈ ਆਪੇ ਕਰਾਂਗੇ ਇਹ।
ਤੇ ਕਿਸੇ ਕੋ ਸਟੇ ਵਿਖਾਵੇ ਨਾ ਜਿਹਦਾ ਹੈਗਾ।
ਤੇ ਫਿਰ ਕਰੋ ਨਾ, ਕਰੋ।
ਆ ਚੱਲ ਆ ਧੱਕੋ, ਉਹ ਕਮਰੇ ਨੂੰ ਸਿੱਧੀ ਆ ਸਿੱਧੀ ਕਰੋ, ਆ ਰੂੜੀਆਂ ਧੱਕ ਦੇ ਕਰੋ, ਸਿੱਧੀ ਕਰੋ।
ਠੀਕ ਹੈ ਚਾਚਾ। ਮੈਂ
ਯਾਰ ਤੁਸੀਂ ਆਪਦਾ ਉੱਧਰ ਚਲੋ, ਤੁਸੀਂ ਇੱਧਰ
ਸਰ ਫਿਰ ਐ
ਨਹੀਂ ਨਹੀਂ, ਠੀਕ ਹੈ, ਨਹੀਂ
ਆਓ ਨਾ,
ਵਾਰੀ ਵਾਰੀ ਸਰ ਸਾਨੂੰ ਖੱਜਲ ਸਾਡੀ
ਓਏ, ਨਹੀਂ ਨਹੀਂ ਨਹੀਂ, ਚੱਲ ਚੁੱਪ ਕਰੋ ਜੀ।
ਸਾਨੂੰ ਕੰਮ ਕਰਨ ਦਿਓ ਪਹਿਲਾਂ, ਸਾਨੂੰ ਕੰਮ ਕਰ ਲੈਣ ਦਿਓ, ਫਿਰ ਇੱਕ ਜਣਾ ਆ ਕੇ ਦੱਸਿਓ ਆਪ।
ਜਨਾਬ, ਅਸੀਂ ਪਾਸ ਕਰਨੇ
ਕਰੋ ਕੰਮ।
ਕੰਮ ਕੋਈ ਹੋਵੇ ਤਾਂ ਫਿਰ ਹੀ ਅਸੀਂ
ਤੁਸੀਂ ਤਾਂ ਮੇਲਾ ਲਾਇਆ ਹੋਇਆ ਬਿਨਾਂ ਮਤਲਬ ਤੋਂ ਹੀ।
ਆ ਵੀਡੀਓ ਸਾਹਿਬ ਨੇ ਇਹ ਆਪੇ ਹਾਈ ਕੋਰਟ ਆਪੇ ਸਟੇ ਵਿਖਾਉਣਗੇ।
ਯਾਰ ਸ਼ੁਰੂ ਕਰਾਂ, ਇੱਕ ਤਾਂ ਨਿਸ਼ਾਨਦੇਹੀ ਲੱਗਦੀ ਹੈ।
ਸਟੇ ਮੇਰੀ ਇੱਕ ਬੇਨਤੀ ਸੁਣੋ, ਕਿੰਨੇ ਚਿਰਾਂ ਦਾ ਉੱਥੇ ਜਵਾਬ ਮੰਗ ਰਹੇ ਤੁਸੀਂ, ਕਿਸੇ ਨੇ ਨਾ ਸੈਕਟਰੀ ਨੇ ਜਦ ਜਵਾਬ ਦਿੱਤਾ, ਸੈਕਟਰੀ ਕਿੱਥੇ ਗਏ?
ਯਾਰ ਇਹ ਗੱਲਾਂ ਇੱਥੇ ਕਰਨ ਵਾਲੀਆਂ ਕਮਾਲ ਕਰੀਆਂ ਤੁਸੀਂ ਯਾਰ।
ਕਿਸੇ ਜਵਾਬ
ਨਹੀਂ ਜੀ, ਫਿਰ ਇਹਨਾਂ
ਤੁਸੀਂ ਆਪਦਾ ਕੰਮ ਸ਼ੁਰੂ ਕਰੋ ਯਾਰ।
ਨਹੀਂ ਦਿੱਤਾ। ਤੁਸੀਂ ਆ ਕਾਰਵਾਈ ਉੱਥੇ ਦਰਿਆ ਆਹ ਕਿਹੜੀ ਖਾਲੀ ਇਹਦੇ ਕੋਈ ਸਟੇ ਧੱਕੋ ਇਹਨੂੰ, ਧੱਕੋ ਉਹਨੂੰ ਲਿਆ ਮਸ਼ੀਨ
ਚਲੋ ਚਲੋ ਯਾਰ।
ਉਹ ਵਿਖਾ ਲੈ ਲਿਆ।
ਪਿਛਲੀ
ਉਹ ਤੁਸੀਂ ਆਹ ਖਾਲੀ ਸਾਰੀ ਧੱਕੋ, ਉਹ ਖਾਲੀ ਇਹਨੇ ਸਾਰੀ ਧੱਕੋ ਦਾ ਕੋਈ ਸਟੇ ਨਹੀਂ।
ਆ ਜਿਹੜਾ ਮੇਘਾ ਰਾਏ ਠਾਠ ਦੇ ਵਿੱਚ ਫਿਰਨੀ ਨੂੰ ਖਾਲੀ ਕਰਾਉਣ ਦੀ ਜਿਹੜੀ ਪ੍ਰਕਿਰਿਆ ਚੱਲ ਰਹੀ ਸੀ, ਸਰਪੰਚ ਦੇ ਕਹਿਣ ਅਨੁਸਾਰ ਜਿਹੜਾ ਪੂਰੀ ਕਾਰਵਾਈ ਨਾ ਕਰਨ ਦੇ ਦੋਸ਼ ਲਗਾਏ ਗਏ, ਤਾਂ ਉਹਨਾਂ ਨੇ ਫਿਰ ਸਟੇ ਦੀ ਕਾਪੀਆਂ ਜਿਹੜੀਆਂ ਨੇ ਜੀ ਉਹ ਪੇਸ਼ ਕੀਤੀਆਂ ਤੇ ਜਿਨ੍ਹਾਂ ਕੋਲ ਨਹੀਂ ਸਟੇ ਹੈ ਉਹਨਾਂ ਦੀਆਂ ਰੂੜੀਆਂ ਧੱਕ ਕੇ ਆ ਦੇਖੋ ਜੀ ਝੋਨੇ ਦੇ ਵਿੱਚ ਕੀਤੀਆਂ ਜਾ ਰਹੀਆਂ।
ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੇ ਫਿਰਨੀ ਖਾਲੀ ਕਰਾਉਣ ਦੀ ਕਾਰਵਾਈ ਜਾਰੀ ਹੈ। ਪਿੰਡ ਮੇਘਾ ਰਾਏ ਉਤਾੜ, ਜਿਹੜਾ ਕਿ ਸਰਹੱਦੀ ਪਿੰਡ ਹੈ। ਆ ਦੇਖੋ ਜੀ, ਜੇਸੀਬੀ ਚੱਲ ਰਹੀ ਹੈ। ਮੌਜੂਦ ਨੇ ਮੌਕੇ ਤੇ ਸਿਵਲ ਮਾਲ ਅਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਕਾਨੂੰਗੋ।
ਥਿੰਦ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਕਬਜ਼ੇ ਨੂੰ ਲੈ ਕੇ ਜਿਹੜਾ ਸੜਕ ਦੇ ਨਜਾਇਜ਼ ਕਬਜ਼ੇ ਸਨ?
ਇਹ ਜੀ ਮੇਘਾ ਰਾਏ ਉਤਾੜ ਪਿੰਡ ਹੈ ਜੀ, ਸਰਹੱਦ ਤੇ ਵਸਿਆ ਹੋਇਆ ਪਿੰਡ ਹੈ ਜੀ। ਇੱਥੇ ਫਿਰਨੀ ਜਿਹੜੀ ਹੈ ਇਹਨੂੰ ਲੈ ਕੇ ਬੜਾ ਵੱਡਾ ਕਸ਼ਮਕਸ਼ ਚੱਲੀ। ਇੱਕ ਵਾਰ ਜਿਹੜਾ ਮੌਜੂਦਾ ਸਰਪੰਚ ਹੈ ਉਹਦੇ ਤੇ ਪਰਚਾ ਵੀ ਦੇ ਦਿੱਤਾ ਗਿਆ ਸੀ ਤੇ ਜਦੋਂ ਕਿ ਨਿਸ਼ਾਨਦੇਹੀ ਹੋਣੀ ਸੀ ਅਗਲੇ ਦਿਨ ਪਰਚਾ ਦੇ ਕੇ ਸਰਪੰਚ ਨੂੰ ਅੰਦਰ ਦੇ ਦਿੱਤਾ ਗਿਆ।
ਕੁਛ ਨਹੀਂ, ਸਟੇ ਐਵੇਂ ਹੈਗਾ, ਉਹਨਾਂ ਦਾ ਬਹਾਨਾ ਹੈ, ਤੂੰ ਚੁੱਪ ਕਰਕੇ ਰੱਖ।
ਤੇ ਹੁਣ ਜਿਹੜਾ ਸਰਪੰਚ ਸਾਹਿਬ ਦਾ ਕਹਿਣਾ ਹੈ ਕਿ ਪੂਰੀ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਜਾ ਰਹੀ, ਜਿਹੜੇ ਸਟੇ ਮਿਲੇ ਨੇ ਉਹ ਸਟੇਆਂ ਨੂੰ ਇਹ ਫਿਰ ਜਾ ਕੇ ਅਦਾਲਤ ਵਿੱਚ ਚੈਲੰਜ ਕਰਨਗੇ। ਤੇ ਨਾਲ ਦੀ ਨਾਲ ਅੱਜ ਜਿਹੜੀ ਇਹ ਪ੍ਰਕਿਰਿਆ ਜਾਰੀ ਹੈ, ਤੁਸੀਂ ਆਹ ਦਿਖਾਓ ਜੀ, ਆਹ ਫਿਰਨੀ ਖਾਲੀ ਕਰਾਉਣ ਦੀ ਕਾਰਵਾਈ ਜਿਹੜੀ ਹੈ ਜਾਰੀ ਹੈ। ਰੂੜੀਆਂ ਜਿਹੜੀਆਂ ਨੇ ਝੋਨੇ ਦੇ ਵਿੱਚ ਸੁੱਟੀਆਂ ਜਾ ਰਹੀਆਂ। ਆਹ ਦੇਖੋ ਜੀ, ਰੂੜੀਆਂ ਜਿਹੜੀਆਂ ਨੇ, ਝੋਨਾ ਜਿਹੜਾ ਇਹ ਮੋਢੇ ਮੋਢੇ ਜਿਹੜਾ ਝੋਨਾ, ਫਿਰਨੀ ਖਾਲੀ ਕਰਾਉਣ ਦੀ ਪ੍ਰਕਿਰਿਆ ਜਿਹੜੀ ਹੈ, ਜੇ ਕੋਈ ਸਰਪੰਚ ਧਾਰ ਲਵੇ ਤਾਂ ਆਹ ਦੇਖੋ ਜੀ ਪੰਚਾਇਤ ਕੋਲ ਕਿੰਨੀ ਤਾਕਤ ਹੁੰਦੀ ਹੈ। ਆਹ ਦੇਖੋ ਜੀ, ਗ੍ਰਾਮ ਪੰਚਾਇਤ ਦੇ ਹੱਥਾਂ ਦੇ ਵਿੱਚ ਤਾਕਤ ਹੁੰਦੀ ਹੈ। ਜੇਕਰ ਕਾਨੂੰਨ ਦੀ ਵਰਤੋਂ ਕੋਈ ਕਰਨਾ ਚਾਹੇ ਤਾਂ ਪੱਕੇ ਮਕਾਨ ਵੀ ਢਹਿ ਗਏ, ਕੋਠੀਆਂ ਢਹਿ ਗਈਆਂ ਪਿੱਛੇ। ਆਹ ਜਿਹੜੀਆਂ ਹੁਣ ਰੂੜੀਆਂ ਲਗਾਈਆਂ ਹੋਈਆਂ ਸੀ ਸੜਕ ਦੇ ਕਿਨਾਰੇ ਤੇ, ਉਹਨਾਂ ਨੂੰ ਚੁੱਕ ਕੇ ਝੋਨੇ ਦੇ ਵਿੱਚ ਸੁੱਟਿਆ ਜਾ ਰਿਹਾ, ਕਿਉਂਕਿ ਫਿਰਨੀ ਸਰਪੰਚ ਦੇ ਕਹਿਣ ਮੁਤਾਬਕ ਫਿਰਨੀ ਵਾਲੇ ਸਥਾਨ ਤੇ ਆਹ ਝੋਨਾ ਜਿਹੜਾ ਖੜਾ ਜੀ, ਝੋਨੇ ਦੀ ਫਸਲ ਜਿਹੜੀ ਹੈ ਪੱਕ ਕੇ ਤਿਆਰ ਹੋਈ ਖੜੀ ਹੈ। ਪਰ ਜਿਹੜਾ ਕਾਨੂੰਨ ਹੈ, ਕਾਨੂੰਨ ਦਾ ਜਿਹੜਾ ਆਰਡਰ ਹੁੰਦਾ ਹੈ ਉਹ ਮੰਨਣ ਲਈ ਸਾਰਿਆਂ ਨੂੰ ਮਜਬੂਰ ਹੋਣਾ ਪੈਂਦਾ। ਤੇ ਪਿੱਛੇ ਕੁਛ ਘਰਾਂ ਨੇ ਰੌਲਾ ਵੀ ਪਾਇਆ ਕਿ ਅਸੀਂ ਗਰੀਬ ਬੰਦੇ ਹਾਂ ਤੇ ਸਾਡੀ ਵਾਰ-ਵਾਰ ਢਾਹ ਦਿੱਤਾ ਜਾਂਦਾ, ਤੇ ਜਿਹੜੇ ਕੁਝ ਤਗੜੇ ਬੰਦੇ ਆ ਉਹਨਾਂ ਵੱਲ ਜੇਸੀਬੀਆਂ ਨਹੀਂ ਜਾਂਦੀਆਂ ਤੇ ਨਾ ਹੀ ਸਰਕਾਰੀ ਅਧਿਕਾਰੀ ਕਰਮਚਾਰੀ ਜਾਂਦੇ ਨੇ। ਆਹ ਤੁਸੀਂ ਦੇਖੋ ਜੀ, ਦੇਖ ਰਹੇ ਹੋ ਮੇਘਾ ਰਾਏ ਉਤਾੜ, ਇਹ ਉਹ ਪਿੰਡ ਹੈ ਜਿੱਥੋਂ ਦੇ ਮੰਤਰੀ ਸੁਜਵਾਰ ਸਿੰਘ ਹੋਏ ਨੇ। ਉਹਨਾਂ ਦਾ ਹੀ ਵਿੱਚੋਂ ਮੇਘੇ ਉਤਾੜ ਦੇ ਵਿੱਚੋਂ ਹੀ ਉਹਨਾਂ ਦੇ ਰਿਸ਼ਤੇਦਾਰੀਆਂ ਦੇ ਵਿੱਚੋਂ ਕੁਛ ਭਰਾ ਇੱਥੇ ਵਸੇ ਹੋਏ ਨੇ ਤੇ ਕੁਛ ਭਰਾ ਜਿਹੜੇ ਮੇਘਾ ਰਾਏ ਉਤਾੜ 'ਚ ਵਸੇ ਹੋਏ ਨੇ। ਤੇ ਡੀਐਸਪੀ ਰੈਂਕ ਦੇ ਬੰਦੇ, ਇੰਸਪੈਕਟਰ ਰੈਂਕ ਦੇ ਬੰਦੇ, 4 ਜ਼ਿਲ੍ਹਿਆਂ ਦੇ ਅੱਜ 450 ਬੰਦਾ ਜਿਹੜਾ ਪੁਲਿਸ ਦਾ ਇੱਥੇ ਪਹੁੰਚਿਆ ਹੋਇਆ ਜੀ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੇ। ਆਹ ਦੇਖੋ ਜੀ, ਰੂੜੀਆਂ ਨੂੰ ਚੁੱਕ ਚੁੱਕ ਕੇ ਜਿਹੜਾ ਝੋਨੇ ਦੀ ਫਸਲ ਦੇ ਵਿੱਚ ਸੁੱਟਿਆ ਜਾ ਰਿਹਾ ਹੈ।
ਇਸ ਤੋਂ ਪਹਿਲਾਂ ਪਿੱਛੇ ਕੋਠੀਆਂ ਵੀ ਤੋੜ ਦਿੱਤੀਆਂ ਗਈਆਂ। ਕੁਝ ਘਰਾਂ ਨੇ ਜਿਹੜਾ ਸਟੇਟਸ ਕੋ ਦਾ ਜਿਹੜਾ ਆਰਡਰ ਸੀ, ਸਟੇ ਹੋਏ ਦਾ ਆਰਡਰ ਸੀ, ਉਹ ਦਿਖਾਏ ਆ, ਉਹਨਾਂ ਨੂੰ ਛੱਡ ਦਿੱਤਾ ਗਿਆ। ਨਾਲ ਉਹਨਾਂ ਨੇ ਜਦੋਂ ਆਪਣੇ ਆਧਾਰ ਕਾਰਡ ਦਿਖਾਏ ਆ ਤੇ ਸਟੇਟਸ ਕੋ ਦੇ ਆਰਡਰ ਦਿਖਾਏ ਆ, ਦੀ ਕਾਪੀਆਂ ਦਿੱਤੀਆਂ। ਤੇ ਬਾਕੀ ਜਿਹੜਾ ਜੀ ਇੱਥੇ ਸਰਪੰਚ ਅਜੇ ਵੀ ਸੰਤੁਸ਼ਟ ਨਹੀਂ ਹੈ। ਸਰਪੰਚ ਮੁਤਾਬਕ ਅਜੇ ਹੋਰ ਵੀ ਘਰ ਢਹਿਣੇ ਚਾਹੀਦੇ ਸੀ, ਪੂਰੇ ਢਾਏ ਨਹੀਂ ਜਾ ਰਹੇ।
ਹੈਲੋ, ਜਿਹੜਾ ਬਟਿਆਣਾ ਬੰਦੇ ਉਹ ਕਰ ਲਿਆ।
ਹਾਂਜੀ ਸਰਪੰਚ ਸਾਹਿਬ, ਤੁਹਾਨੂੰ ਬੜੀ ਲੜਾਈ ਲੜਨੀ ਪਈ ਹੈ ਇਹ ਖਾਲੀ ਕਰਾਉਣ ਲਈ, ਕਿੱਥੋਂ ਤੱਕ ਗਏ ਹੋ ਤੁਸੀਂ?
ਅਸੀਂ ਤਾਂ ਹਾਈ ਕੋਰਟ ਤੱਕ ਗਏ ਹਾਂ, ਹਾਈ ਕੋਰਟ ਦੇ ਆਰਡਰ ਕਰਵਾਏ ਨੇ।
ਅੱਛਾ ਜੀ, ਠੀਕ ਹੈ।
ਹਾਈ ਕੋਰਟ ਨੇ ਇਹਨੇ ਆਪ ਦੀ ਇੱਕ ਨਾਲ ਤੇ 16 ਮਰਲਿਆਂ ਦੇ ਆਪਦੀ ਮਾਲਕੀ ਦਾ ਦੇ ਦਿੱਤਾ ਉਹਨੇ। ਉਹ ਹਾਂਜੀ, ਇੱਕ ਬੰਦੇ ਨੇ, ਗੁਰਦੀਪ ਸਿੰਘ ਨੇ, ਤੇ ਉਹਨੇ ਸਾਰਾ ਜਿਹੜਾ ਘਰ ਬਣਾਇਆ ਵਾ, ਉਹਨੇ ਸਾਰਾ ਬਣਾਇਆ ਵਾ ਸਾਡੀ ਪੰਚਾਇਤ ਦੀ ਪੈਲੀ 'ਚ ਰਸਤੇ ਦੇ।
ਇੱਕ ਬੰਦੇ ਨੇ? ਹਾਂਜੀ, ਠੀਕ ਹੈ।
ਤੇ ਉਹਨੇ ਉਹਦਾ ਸਟੇ ਜੱਜ ਨੇ ਇਹਨਾਂ ਨੂੰ ਦੱਸਿਆ ਸੀ ਵੀ ਜਿਹੜੇ ਮਾਲ ਮਹਿਕਮੇ ਸਾਨੂੰ ਆ ਕੇ ਜਵਾਬ ਦੇਣ, ਤੁਸੀਂ ਗਲਤ ਕੀਤੀ ਨਿਸ਼ਾਨਦੇਹੀ। ਇਹਨਾਂ ਜਾ ਕੇ ਜਵਾਬ ਨਹੀਂ ਦਿੱਤਾ, ਉਹਨਾਂ ਸਟੇਕੋ ਸਟੇ ਮਿਲ ਗਿਆ ਉਹਨਾਂ ਨੂੰ।
ਸਟੇਟਸ ਕੋ।
ਹਾਂ ਜੀ, ਤੇ ਉਹ ਹੁਣ ਉਹੋ ਹੀ ਅੱਗੇ ਘਰ ਖੜਦੇ ਨੇ। ਇਹ ਹਰ ਵਾਰੀ ਇਹੋ ਇਹਨਾਂ ਨੂੰ ਹੁਣ ਪ੍ਰਸ਼ਾਸਨ ਨੇ ਸਾਰਿਆਂ ਨੇ ਫਿਰ ਇਹਨਾਂ ਨੇ ਬਹਾਨਾ ਚਾਹੀਦਾ, ਇਹਨਾਂ ਬਹਾਨਾ ਮਿਲ ਗਿਆ। ਇਹਨਾਂ ਨੇ ਬਹਾਨੇ ਨਾਲ ਚਲਾ ਜਾਣਾ ਹੈ। ਇਹਨਾਂ ਨੇ ਕੁਛ ਨਹੀਂ ਹਰ ਵਾਰੀ ਕੀਤਾ ਕਦੀ ਵੀ।
ਸਰਪੰਚ ਸਾਹਿਬ, ਤੁਸੀਂ ਰਿਟ ਦਾਇਰ ਕੀਤੀ ਸੀ ਮਾਨਯੋਗ ਹਾਈ ਕੋਰਟ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਵੀ ਕਈ ਵਾਰ ਪ੍ਰਸ਼ਾਸਨ ਆਇਆ, ਬੇਰੰਗ ਮੁੜ ਗਿਆ। ਅੱਜ ਕੀ ਫੈਸਲਾ ਆਇਆ ਹੈਗਾ ਮਾਨਯੋਗ ਹਾਈ ਕੋਰਟ ਦਾ, ਜਿਸ ਕਰਕੇ ਅੱਜ ਗਿਣਤੀ ਜ਼ਿਆਦਾ ਜ਼ਰੂਰ ਹੈ?
ਅੱਜ ਹਾਈ ਕੋਰਟ ਦਾ ਇਹ ਫੈਸਲਾ ਆਇਆ ਹੈ ਵੀ ਤੁਸੀਂ ਮੈਨੂੰ ਸਾਰਾ ਖਾਲੀ ਥਾਂ ਕਰਕੇ 27.5 ਫੁੱਟ ਮੈਨੂੰ ਆ ਕੇ ਦੱਸਣਾ ਹੈ, ਸਾਨੂੰ ਆ ਕੇ ਦੱਸਣਾ ਹੈ ਵੀ ਅਸੀਂ ਕਰਕੇ ਆਏ ਹਾਂ ਕਿ ਨਹੀਂ ਕਰਕੇ ਜਾ ਰਹੇ। ਅੱਜ ਫਿਰ ਉਹ ਬਹਾਨੇ ਬਣਾ ਕੇ ਜਾ ਰਹੇ ਨੇ। ਆ ਮਸ਼ੀਨ ਉੱਥੋਂ ਪੱਟੀ ਨੇ, ਉਹ ਜੀ ਸਟੇ ਆ ਜੀ। ਸਰਕਾਰ ਦੀ ਜਿਹੜੀ ਪੰਚਾਇਤਾਂ ਦੀ ਪੈਲੀ ਦਾ ਸਟੇ ਹੋਣ ਲੱਗ ਗਿਆ ਤਾਂ ਫਿਰ ਬਸ ਉਹਨਾਂ ਨੇ ਮਾਲਕੀ ਦਾ ਵਿਖਾਇਆ ਤੇ ਇਹਨੇ ਪ੍ਰਸ਼ਾਸਨ ਨੇ ਦੱਸਣਾ ਹੈ ਵੀ ਅਸੀਂ ਉੱਥੇ ਹੈਗਾ ਹੈ ਕਿ ਨਹੀਂ ਹੈਗਾ। ਇਹਨਾਂ ਨੇ ਅਸੀਂ ਵੀਡੀਓ ਬਣਾਈ ਹੋਈ ਏ, ਅਸੀਂ ਜਾਂ ਤੇ ਜੱਜ ਸਾਹਿਬ ਦੇ ਵਿਖਾਈ ਏ, ਉਹਨੇ ਆਖਿਆ ਇੱਥੇ ਕੋਈ ਸਟੇ ਨਹੀਂ, ਉਹਨੇ ਆਰਡਰ ਕੀਤੇ ਨੇ। ਅੱਜ ਹੁਣ ਆਰਡਰਾਂ ਦੇ ਹੁਕਮ ਅਨੁਸਾਰ ਨਹੀਂ ਮੰਨ ਰਹੇ
ਨਹੀਂ, ਜਿਹੜਾ ਸਟੇ ਹੈਗਾ ਉਹ ਕਿਸੇ ਹੋਰ ਜਗ੍ਹਾ ਦਾ ਹੈ, ਇਹ ਘਰ ਜਿਹੜੇ ਫਿਰਨੀ ਤੇ ਨੇ, ਤੁਹਾਡਾ ਕਹਿਣ ਦਾ ਮਤਲਬ ਹੈ?
ਉਹ। ਹਾਂਜੀ ਹਾਂਜੀ, ਹਾਂ, ਉਹ ਹੋਰ ਜਗ੍ਹਾ ਦਾ ਸਟੇ ਉਹਨਾਂ ਲਿਖ ਕੇ ਆਦਾ ਹੋਰ ਜਗ੍ਹਾ ਦਾ ਦਿੱਤਾ ਹੈ, ਉਹ ਉਹਨਾਂ ਨੂੰ ਸਟੇ ਮਿਲਿਆ ਹੈ।
ਤੇ ਇਹਨਾਂ ਨੇ ਪੜਿਆ ਨਹੀਂ ਉਹ।
ਪੜਿਆ ਇਹ ਹੁਣ ਕਿੱਲਾ ਨੰਬਰ ਨਹੀਂ ਦੱਸਦੇ, ਐਵੇਂ ਹੀ ਸਟੇ ਸਟੇ ਕਰੀ ਜਾਂਦੇ ਨੇ। ਕਿੱਲਾ ਨੰਬਰ ਨਹੀਂ ਦੱਸਦੇ, ਕਿੱਲਾ ਨੰਬਰ ਤਾਂ ਉਹਨੂੰ ਦੱਸਣਗਾ, ਉੱਥੇ ਮਾਲਕੀ ਹੈਗੀ ਹੈ।
ਤੁਸੀਂ ਇਹ ਕਹਿੰਦੇ ਹੋ ਵੀ ਇੱਕ ਤਰਫਾ ਲੱਗਣ ਤੇ 27.5 ਫੁੱਟ ਫਿਰਨੀ ਖਾਲੀ ਕਰਾ ਦੇਣਾ,
ਹਾਂਜੀ, ਖਾਲੀ ਕਰਾ ਦੇ, ਜਿੰਨਾ ਚਿਰ ਨਾ ਕਰਨੇ ਨਹੀਂ ਹੋ ਰਿਹਾ।
ਪਰ ਹੋ ਨਹੀਂ ਰਿਹਾ ਉਵੇਂ।
ਤੁਹਾਨੂੰ
ਸਾਡੇ ਘਰ ਨੂੰ ਇੰਨੀ ਮੁਸ਼ਕਲ ਏ। ਮੈਨੂੰ ਜਦੋਂ ਆਰਮੀ ਵਾਲੇ BSF ਵਾਲੇ ਝਿੜਕਾਂ ਦਿੰਦੇ ਨੇ ਸਾਨੂੰ, ਬਹੁਤ 12 ਬੰਦਿਆਂ ਨੂੰ ਝਿੜਕਾਂ ਦਿੰਦੇ ਨੇ, ਦੂਜੇ ਨੂੰ ਕਿੰਨੇ ਪੁੱਛਣਾ ਹੈ? ਹਰ ਵਾਰੀ ਸਾਨੂੰ ਆ ਕੇ ਪੁੱਛਦੇ ਨੇ ਵੀ ਤੂੰ ਸਰਪੰਚ ਸਾਹਿਬ ਕੁਛ ਨਹੀਂ। ਉਹਨਾਂ ਮੈਨੂੰ ਲਿਖ ਕੇ ਦਿੱਤਾ, ਮੈਂ ਹਾਈ ਕੋਰਟ ਲਾਇਆ ਹੋਇਆ ਵਿੱਚ।
ਜਿਹੜੀ ਇਹ ਸੜਕ ਹੈਗੀ ਹੈ ਜੀ, ਇਹਦੇ ਤੋਂ ਮਿਲਟਰੀ ਦੇ ਗੱਡੀਆਂ ਜਾਂ ਕੋਈ ਟੈਂਕ ਲੱਦੀ ਹੋਈ ਗੱਡੀ ਲੰਘ ਸਕਦੀ ਹੈ?
ਨਾ ਨਾ, ਕੁਛ ਨਹੀਂ ਲੰਘ ਸਕਦੀ।
ਹਾਂਜੀ,
ਹੁਣ ਤਾਂ ਕੱਲੀ ਛੋਟੀ ਗੱਡੀ ਨਹੀਂ ਲੰਘ ਸਕਦੀ, ਆਲਟੋ ਤਿਲਕ ਕੇ ਵਿੱਚ ਡਿੱਗਣ ਲੱਗੀ ਤਾਂ ਮੈਨੂੰ ਐਡੀ ਮੁਸ਼ਕਲ ਆਈ ਸੀ। ਮੈਨੂੰ ਪਿੰਡ ਦਾ, ਮੈਂ ਬੱਚੇ ਉੱਤੇ ਹੁੰਦੇ ਨੇ ਤਾਂ ਮੈਨੂੰ ਹਰ ਵਾਰੀ ਬਹੁਤ ਮੁਸ਼ਕਲ ਆਉਂਦੀ ਹੈ।
ਬਿਲਕੁਲ ਜੀ, ਤਸਵੀਰਾਂ
ਤੁਹਾਨੂੰ ਜਿਹੜਾ ਜੀ ਇੰਨੀ ਵਿਰੋਧਤਾ ਕੀਤੀ ਗਈ, ਇੱਕ ਦਿਨ ਨਿਸ਼ਾਨਦੇਹੀ ਹੋਣੀ ਸੀ ਤੇ ਰਾਤ ਨੂੰ ਤੁਹਾਡੇ ਤੇ ਪਰਚਾ ਦੇ ਦਿੱਤਾ ਗਿਆ, ਉਹ ਕੀ ਕਾਰਨ ਬਣਿਆ ਸੀ?
ਹਾਂਜੀ, ਉਹ ਇੱਕ ਦਿਨ ਪਹਿਲੇ ਇਹਨਾਂ ਨੇ ਮੇਰੇ ਤੇ ਪਰਚਾ ਦੇ ਦਿੱਤਾ ਸੀ ਬਈ ਇਹ ਅੱਜ ਨਿਸ਼ਾਨਦੇਹੀ ਹੋਣੀ ਕੱਲ੍ਹ ਨੂੰ, ਤੇ ਰਾਤ ਨੂੰ ਚੁੱਕ ਕੇ ਪਰਚਾ ਦੇ ਦਿੱਤਾ ਵੀ ਇਹ ਨਿਸ਼ਾਨਦੇਹੀ ਹੋ ਜਾਏਗੀ। ਤਾਂ ਇਹ ਕਿਤੇ ਸਾਰਾ ਪ੍ਰਸ਼ਾਸਨ ਨੂੰ ਆਰਡਰ ਹੋਏ ਹੋਏ ਸੀ ਵੀ ਨਾਲ ਦੀ ਨਾਲ ਨਿਸ਼ਾਨਦੇਹੀ ਤੇ ਨਾਲ ਦੀ ਨਾਲ ਹੀ ਥਾਂ ਸਫਾਈ ਕਰਨੀ ਹੈ। ਇਹਨਾਂ ਨੇ ਮੈਨੂੰ ਅੰਦਰ ਦੇ ਦਿੱਤਾ ਤੇ ਸਫਾਈ ਨਾ ਹੋਵੇ, ਨਿਸ਼ਾਨਦੇਹੀ ਕਰ ਗਿਆ ਸੀ। ਫਿਰ ਵੀਡੀਓ ਮੂਵੀ ਬਣਾ ਕੇ, ਵੀਡੀਓ ਬਣਾ ਕੇ ਸਾਰੀ ਅਸੀਂ ਰੱਖ ਲਈਏ। ਉਹ ਅੱਜ ਅਸੀਂ ਸਾਡੇ ਕੋਲ ਹੈਗੀ ਏ, ਅਸੀਂ ਹਾਈ ਕੋਰਟ ਮਾਨ ਨੂੰ ਸਾਰਿਆਂ ਨੂੰ ਦਿਖਾਲੀ ਦਿੱਤੀ ਸੀ, ਉਹਦੇ ਕਾਰਨ ਆਰਡਰ ਏਡੇ ਵਧੀਆ ਸਖਤ ਦਿੱਤੇ ਨੇ। ਮਾਨਯੋਗ ਨੇ ਤਾਂ ਬਹੁਤ ਦੇ ਦਿੱਤੇ ਸਖਤ, ਪਰ ਇਹ ਹੈਗਾ ਪ੍ਰਸ਼ਾਸਨ ਫਿਰ ਨਹੀਂ ਕਰ ਰਿਹਾ।
ਠੀਕ ਹੈ ਜੀ, ਇਹ ਸਰਪੰਚ ਦਾ ਦੋਸ਼ ਹੈ ਕਿ ਹਾਈ ਕੋਰਟ ਦੇ ਹੁਕਮਾਂ ਦੇ ਬਾਵਜੂਦ ਪੂਰਾ ਜਿਹੜਾ ਸਥਾਨ ਹੈ, ਫਿਰਨੀ ਦਾ ਸਥਾਨ ਹੈ, ਜਿਹੜਾ ਕਿ ਆਹ ਦੇਖੋ ਜੀ ਪੰਚਾਇਤ ਵਿਭਾਗ ਦੇ ਪਟਵਾਰੀ ਨਾਲ ਲੱਗ ਕੇ ਕਾਰਵਾਈ ਕਰਾਉਂਦੇ ਦਿਖਾਈ ਦੇ ਰਹੇ ਨੇ ਤੁਹਾਨੂੰ।
ਆਹੋ, ਪਾਟੂਰਾ ਕਰ ਦਿਓ ਪੂਰੀ ਉੱਥੇ ਪੂਰੀ ਕਰ ਦਿਓ ਮਕਾਨ ਨੂੰ। ਉਹ ਮਕਾਨ ਤੇ ਹਾਂ, ਉਹ ਬੰਨ
ਬੜੀ ਦਲੇਰੀ ਵਿਖਾ ਰਿਹਾ ਸਰਪੰਚ।
ਉਹ ਬੰਦੇ ਮਕਾਨ ਜੀ ਤੇ ਐਨ ਸੱਟ ਐਨ ਤੇ ਯਾਰ ਉਹ ਇੱਧਰ ਕਿੱਦਾਂ ਬੰਦਾ ਭੁੱਖ ਐਵੇਂ। ਦੇਸ਼ ਨੂੰ।